ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦੇਓ। ਜਿਸ ਤਰ੍ਹਾਂ ਕਿ ਦੇਸ਼ ਦੁਨੀਆ ਚੈਨਲ ਵੱਲੋਂ ਇੱਕ ਉਪਰਾਲਾ ਕਰਦਿਆਂ ਹੋਇਆਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਜਿੰਨੀਆਂ ਵੀ ਤੁਹਾਡੇ ਹਲਕੇ ਦੇ ਵਿੱਚ, ਚਾਹੇ ਕਿ ਉਹ ਹਲਕਾ ਵਿਧਾਨ ਸਭਾ ਹਲਕਾ ਖੰਨਾ ਹੋਵੇ, ਸਮਰਾਲਾ ਹੋਵੇ, ਵਿਧਾਨ ਸਭਾ ਹਲਕਾ ਪਾਇਲ ਦੇ ਵਿੱਚ ਜਿੰਨੀਆਂ ਵੀ ਪ੍ਰਮੁੱਖ ਸ਼ਖਸੀਅਤਾਂ ਨੇ, ਜਿਨ੍ਹਾਂ ਨੇ ਸਖਤ ਮਿਹਨਤ ਨਾਲ, ਚਾਹੇ ਕਿ ਉਹਨਾਂ ਨੇ ਸਮਾਜਿਕ ਖੇਤਰ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ, ਰਾਜਨੀਤਿਕ ਖੇਤਰ ਦੇ ਵਿੱਚ, ਜਾਂ ਉਹਨਾਂ ਨੇ ਆਪਣੇ ਬਿਜ਼ਨਸ ਦੇ ਵਿੱਚ, ਜਾਂ ਉਹ ਚੰਗੇ ਪੜ੍ਹ ਲਿਖ ਕੇ ਅਫਸਰ ਬਣੇ ਨੇ, ਉਹਨਾਂ ਨੂੰ ਅਸੀਂ ਦੇਸ਼ ਦੁਨੀਆ ਚੈਨਲ ਰਾਹੀਂ ਸਾਡੀਆਂ ਸੰਗਤਾਂ ਦੇ ਲੋਕਾਂ ਦੇ ਰੂਬਰੂ ਕਰਵਾ ਕਰਵਾ ਰਹੇ ਹਾਂ। ਹੁਣ ਇਸੇ ਲੜੀ ਤਹਿਤ ਅੱਜ ਅਸੀਂ ਇੱਕ ਤੁਹਾਨੂੰ ਮਹਾਨ ਸ਼ਖਸੀਅਤ, ਬੜੇ ਹੀ ਨੇਕ ਸੁਭਾਅ ਦੇ ਮਾਲਕ, ਜਿਨ੍ਹਾਂ ਨੇ ਮਤਲਬ ਬਹੁਤ ਹੀ ਸਖਤ ਮਿਹਨਤ ਦੇ ਨਾਲ ਇੱਥੇ ਆਪਣੇ ਕਾਰੋਬਾਰ ਨੇ ਜਿਹੜੇ ਉਹ ਸੈੱਟ ਕੀਤੇ ਨੇ, ਆਪਣੇ ਬੱਚਿਆਂ ਨੂੰ ਇਹਨਾਂ ਕਾਰੋਬਾਰਾਂ ਦੇ ਵਿੱਚ ਲਗਾਇਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਇੱਕ ਸਮਾਜਿਕ ਸ਼ਖਸੀਅਤ ਨੇ, ਇੱਕ ਧਾਰਮਿਕ ਸ਼ਖਸੀਅਤ ਨੇ, ਜਿਹੜੇ ਕਿ ਆਪਣੇ ਕੁਲਵੰਤ ਸਿੰਘ ਜੀ ਕਾਲੂ ਨੇ, ਦੋਰਾਹੇ ਤੋਂ ਵਾਰਡ ਨੰਬਰ ਅੱਠ ਦੇ ਵਿੱਚ ਕੌਂਸਲਰ ਨੇ ਅਤੇ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਬੜੀ ਸਖਤ ਮਿਹਨਤ ਦੇ ਨਾਲ ਨਿਭਾ ਰਹੇ ਨੇ। ਕਾ ਕੁਲਵੰਤ ਸਿੰਘ ਕਾਲੂ ਜੀ, ਅਸੀਂ ਤੁਹਾਡਾ ਦੇਸ਼ ਦੁਨੀਆ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ।
ਧੰਨਵਾਦ ਜੀ ਮਨਪ੍ਰੀਤ ਰਣਦੇਓ ਜੀ ਅਤੇ Desh Duniya ਚੈਨਲ ਦਾ ਤੁਹਾਡਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ ਜੀ ਕਿ ਜਿਹੜਾ ਤੁਹਾਡਾ ਪਰਿਵਾਰ ਆ ਜਾਂ ਪਿਤਾ ਜੀ ਨੇ, ਤੁਸੀਂ ਪਹਿਲਾਂ ਇੱਥੇ ਕਦੋਂ ਅਤੇ ਕਿਸ ਸਮੇਂ ਇੱਥੇ ਆਏ?
ਪਹਿਲਾਂ ਹੀ ਸਾਡੇ ਪਿਤਾ ਗਿਆਨੀ ਇਕਬਾਲ ਸਿੰਘ ਜੀ ਉੱਨੀ ਸੌ ਸੰਤਾਲੀ 'ਚ ਜਦੋਂ ਹੋਈ ਹੈ ਕਾਂਗਰਸ ਅਤੇ ਇੰਡੀਆ ਦੀ ਵੰਡ ਹੋਈ ਹੈ, ਉਦੋਂ ਇਹ ਆ ਆਏ ਸੀਗੇ। ਉੱਥੋਂ ਉੱਜੜ ਕੇ ਸਾਰਾ ਕੁਝ ਉੱਥੇ ਰਹਿ ਗਿਆ ਸੀ, ਮਕਾਨ ਮਕੂਨ ਸਾਰਾ ਕੁਛ। ਅਤੇ ਉਦੋਂ ਇਹ ਸਾਡਾ ਪਿੰਡ ਸੀਗਾ ਜੀ ਅਲੀਪੁਰ, ਇਹ ਹੈਗਾ ਸ਼ੀਟਾਂ ਵਾਲਾ ਨਾਭੇ ਦੇ ਕੋਲ। ਉੱਥੇ ਆ ਕੇ ਉਹਨਾਂ ਨੇ ਠਹਿਰੇ।
ਉਦੋਂ ਉਹਨਾਂ ਦੀ ਉਮਰ ਮੈਂ ਕਿਹਾ ਛੇ ਸੱਤ ਸਾਲ ਦੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਪਟਿਆਲੇ ਕੰਮ ਕੀਤਾ। ਪਟਿਆਲੋਂ ਕੰਮ ਕਰਦੇ ਕਰਦੇ ਫਿਰ ਧੂਰੀ ਆ ਕੇ ਨੌਕਰੀ ਕੀਤੀ। ਧੂਰੀ ਤੋਂ ਉਹਨਾਂ ਨੇ ਟਾਇਰਾਂ ਦਾ ਕੰਮ ਸਾਡਾ ਸੀਗਾ, ਰਿਪੇਅਰ ਦਾ ਕੰਮ ਚੱਲਦਾ ਸੀ ਉਦੋਂ। ਫਿਰ ਇੱਥੇ ਸਾਡੇ ਦੋਰਾਹੇ ਦੇ ਹੈਗੇ ਨੇ ਜੋਗਿੰਦਰ ਸਿੰਘ, ਹਰਬੰਸ ਸਿੰਘ ਜੀ, ਉਹਨਾਂ ਦਾ ਟਾਇਰਾਂ ਦਾ ਕਾਰੋਬਾਰ ਸੀ। ਉਹ ਉਹਨਾਂ ਨੂੰ ਉੱਥੋਂ ਲੈ ਕੇ ਆਏ। ਉਹਨਾਂ ਨੇ ਇੱਥੇ ਆ ਕੇ ਸਾਡੇ ਫਾਦਰ ਸਾਹਿਬ ਨੇ ਉੱਥੇ ਨੌਕਰੀ ਕੀਤੀ ਚਾਰ ਸਾਲ। ਫਿਰ ਉਹਨਾਂ ਨੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ, ਸੁਧਾਰ ਵਾਲਿਆਂ ਦੀ ਦੁਕਾਨ ਆ ਬਾਜ਼ਾਰ 'ਚ। ਉੱਥੇ ਕਰਦੇ ਕਰਦੇ ਫਿਰ ਉਹਨਾਂ ਨੇ ਆਪਣੀ ਦੁਕਾਨ ਬਣਾਈ ਬਾਜ਼ਾਰ 'ਚ। ਫਿਰ ਹੌਲੀ ਹੌਲੀ ਕਾਫੀ ਮਿਹਨਤ ਕੀਤੀ, ਜਾਣੀ ਕਿ ਬਹੁਤ ਵੱਡਾ ਕਾਰੋਬਾਰ ਉਹਨਾਂ ਨੇ ਇੱਥੇ ਆਪਣਾ ਚਲਾਇਆ। ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਮੈਂ ਤਾਂ ਇਹ ਕੰਮ 'ਚ ਉੱਨੀ ਸੌ ਚੁਰਾਸੀ ਦਸਵੀਂ ਕਲਾਸ ਪੜ੍ਹਦਾ ਸੀ, ਫਿਰ ਨਾਲ ਨਾਲ ਜੁੜਿਆ। ਉਹ ਵੀ ਸਿਆਸਤ 'ਚ ਪੈ ਗਏ ਸੀਗੇ ਸਰਦਾਰ, ਹਾਂਜੀ, ਸਾਡੇ ਪਿਤਾ ਜੀ ਗਿਆਨੀ ਇਕਬਾਲ ਸਿੰਘ ਜੀ।
ਪਿਤਾ ਜੀ।
ਉੱਨੀ ਸੌ ਉਨਾਸੀ ਦੇ ਵਿੱਚ ਸਰਦਾਰ ਬੇਅੰਤ ਸਿੰਘ ਨੇ ਉਹਨਾਂ ਨੂੰ ਇੱਕ ਨੰਬਰ ਵਾਰਡ 'ਚੋਂ ਐਮ ਸੀ ਦੀ ਇਲੈਕਸ਼ਨ ਲੜਾਈ, ਉਦੋਂ ਭਾਰੀ ਬਹੁਮਤ ਨਾਲ ਜਿੱਤੇ। ਫਿਰ ਉੱਨੀ ਸੌ ਅਠਾਨਵੇਂ ਦੇ ਤੱਕ ਲਗਾਤਾਰ ਕੌਂਸਲਰ ਰਹੇ। ਵਾਰਡ ਨੰਬਰ ਇੱਧਰ ਸਾਡਾ ਗਿਆਰਾਂ ਹੁੰਦਾ ਸੀਗਾ, ਆਹ ਮੁਹੱਲਾ ਜੈਲਦਾਰ, ਇਹ ਨਵਾਂ ਏਰੀਆ ਬਣਿਆ ਸੀਗਾ, ਉੱਥੋਂ ਕੌਂਸਲਰ ਰਹੇ। ਅਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਕਾਰੋਬਾਰ ਤਾਂ ਉਹਨਾਂ ਧਿਆਨ ਨਹੀਂ ਰਿਹਾ, ਫਿਰ ਸਿਆਸਤ 'ਚ ਰਹਿੰਦੇ, ਸਰਦਾਰ ਬੇਅੰਤ ਸਿੰਘ ਯਾਰਾਂ ਨਾਲ ਰਹਿੰਦੇ ਸੀ ਜਾਂ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਸੀ। ਫਿਰ ਅਸੀਂ ਪੜ੍ਹਾਈ ਦੇ ਨਾਲ ਨਾਲ ਮੈਂ ਅਤੇ ਮੇਰਾ ਬ੍ਰਦਰ ਕੁਲਦੀਪ ਸਿੰਘ, ਅਸੀਂ ਫਿਰ ਕਾਰੋਬਾਰ ਸੰਭਾਲ ਲਿਆ। ਫਿਰ ਉਹਨਾਂ ਨੂੰ ਅਸੀਂ ਰੋਕਿਆ ਵੀ ਸਿਆਸਤ ਤੋਂ ਛੱਡੋ ਪਰੇ, ਹੁਣ ਤੁਸੀਂ ਕੀ ਲੈਣਾ, ਵੀ ਆਪਣੇ ਕਾਰੋਬਾਰ ਦਾ ਨੁਕਸਾਨ ਹੁੰਦਾ ਕਾਫੀ। ਫਿਰ ਉਹ ਪਿੱਛੇ ਹਟ ਗਏ ਸੀਗੇ।
ਉੱਨੀ ਸੌ ਸੰਤਾਲੀ ਦਾ ਉਹ ਕਾਲਾ ਦੌਰ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਆ, ਹਨਾ, ਤੇ ਜੇ ਅਸੀਂ ਉਹ ਸੋਚੀਏ ਕਿ ਉਹ ਬੜਾ ਭਿਆਨਕ ਦੌਰ ਸੀਗਾ, ਉਜਾੜਾ ਪੈ ਗਿਆ ਦੋਨਾਂ ਦੇਸ਼ਾਂ ਦੇ ਵਿੱਚ, ਉੱਧਰਲੀ ਸੰਗਤ ਨੂੰ ਇੱਧਰ ਤੇ ਉੱਧਰਲੀ ਸੰਗਤ ਨੂੰ ਇੱਧਰ ਆਉਣਾ ਪਿਆ, ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਸਟੇਬਲ ਕਰਨਾ ਸਟਾਰਟਿੰਗ ਦੇ ਵਿੱਚ, ਦੇਖੋ ਮਕਾਨ ਬਣਾਉਣੇ, ਰਹਿਣਾ, ਪਹਿਲਾਂ ਤਾਂ ਸੱਤ ਦੀ ਉਹ ਵੱਡੀ ਸਮੱਸਿਆ ਪੈ ਜਾਂਦੀ ਆ, ਹੈ ਨਾ ਜੀ, ਤੇ ਕਿਸ ਤਰ੍ਹਾਂ ਗਰੋਥ ਕੀਤੀ ਹੋਊਗੀ, ਕਿੰਨਾ ਕਿ ਇਹਦੇ ਪਿੱਛੇ ਤੁਹਾਡੀ ਸਖਤ ਮਿਹਨਤ ਜੁੜੀ ਹੋਈ ਆ ਪਿਤਾ ਜੀ ਦੀ?
ਇਹ ਤਾਂ ਸਾਡੇ ਪਿਤਾ ਜੀ ਦੀ ਕਾਫੀ ਮਿਹਨਤ ਆ ਜੀ, ਉਹਨਾਂ ਨੇ ਉੱਥੇ ਪਿੰਡ 'ਚ ਆ ਕੇ ਲੰਗਰ ਵੀ ਚਾਰੇ।
ਡੰਗ ਇਹ ਮੱਝਾਂ ਵ- ਮੱਝਾਂ ਵਗੈਰਾ ਚਾਰੀਆਂ ਹੈ।
ਹਾਂਜੀ, ਡੰਗਰ ਮੱਝਾਂ ਚਾਰੀਆਂ ਉੱਥੇ ਪਿੰਡ 'ਚ ਵੀ ਕਾਫੀ ਮਿਹਨਤ ਕੀਤੀ। ਫਿਰ ਹੌਲੀ ਹੌਲੀ ਟਾਇਰਾਂ ਕੰਮ ਸਿੱਖੇ। ਟਾਇਰਾਂ ਦਾ ਕੰਮ ਕਰਦੇ ਕਰਦੇ ਮਿਹਨਤੀ ਬਹੁਤ ਸੀਗੇ ਉਹ ਪਹਿਲੇ ਦਿਨ ਤੋਂ ਹੀ। ਮਿਹਨਤ ਕਰਦੇ ਕਰਦੇ ਇਸ ਮੁਕਾਮ 'ਤੇ ਪਹੁੰਚੇ ਨੇ। ਉਹਨਾਂ ਨੇ ਕਾਰੋਬਾਰ ਚਲਾਇਆ, ਇਲਾਕੇ 'ਚ ਆਪਣਾ ਨਾਂ ਕਮਾਇਆ, ਸਿਆਸਤ 'ਚ ਵੀ ਪੂਰਾ ਨਾਂ ਕਮਾਇਆ, ਇਮਾਨਦਾਰੀ ਨਾਲ ਕੰਮ ਕੀਤਾ। ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ।
ਤੇ ਫਿਰ ਇੱਥੇ ਤੁਸੀਂ ਜਿਹੜੇ ਪਿਤਾ ਜੀ ਦੇ ਨਾਲ ਦੋਰਾਹੇ ਦੇ ਵਿਖੇ ਆ ਗਏ, ਹੈ ਨਾ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ, ਤੇ ਫਿਰ ਤੁਹਾਡੀ ਜਿਹੜੀ ਮੁੱਢਲੀ ਪੜ੍ਹਾਈ ਆ ਉਹ ਕਿਹੜੇ ਕਿਹੜੇ ਸਕੂਲਾਂ ਦੇ ਵਿੱਚੋਂ ਤੇ ਕਿੱਥੇ ਕਿੱਥੇ ਤੱਕ ਦੀ ਤੁਹਾਡੀ ਜਿਹੜੀ ਪੜ੍ਹਾਈ ਆ ਮਤਲਬ ਹੋਈ?
ਮੇਰਾ ਸੰਨ ਉੱਨੀ ਸੌ ਉਣਹੱਤਰ ਦਾ ਜਨਮ ਹੈ ਜੀ ਅਤੇ ਸਭ ਤੋਂ ਪਹਿਲਾਂ ਮੈਂ ਪ੍ਰਾਇਮਰੀ ਸਕੂਲ ਹੈ ਜੀ ਇੱਥੇ ਸਾਡੇ ਦੋਰਾਹੇ, ਉੱਥੇ ਪੜ੍ਹਾਈ ਕੀਤੀ। ਉਸ ਤੋਂ ਬਾਅਦ ਖਾਲਸਾ ਸਕੂਲ ਦੇ ਵਿੱਚ ਦੋ ਸਾਲ ਆਏ। ਫਿਰ ਇੱਥੇ ਸਰਕਾਰੀ ਸੀਨੀਅਰ ਹਾਈ ਸਕੂਲ ਹੈ, ਉਹਦੇ 'ਚ ਮੈਂ ਮੈਟ੍ਰਿਕ ਤੱਕ ਪੜ੍ਹਾਈ ਕੀਤੀ, ਨਾਲ ਹਾਕੀ ਵੀ ਖੇਡੀ ਅਤੇ ਇੱਕ ਸਾਲ ਗੁਰੂ ਨਾਨਕ ਨੈਸ਼ਨਲ ਕਾਲਜ 'ਚ ਪ੍ਰੈਪ ਕੀਤੀ।
ਉਸ ਤੋਂ ਬਾਅਦ ਫਿਰ ਨਾਲ ਨਾਲ ਇੱਥੇ ਕਾਰੋਬਾਰ ਦੇ ਵਿੱਚ ਫਾਦਰ ਸਾਹਿਬ ਦਾ ਸਾਥ ਦਿੰਦੇ ਰਹੇ। ਹੌਲੀ ਹੌਲੀ ਕਾਰੋਬਾਰ ਦੇ ਵਿੱਚ ਲੋੜ ਸੀ, ਇੱਥੇ ਵੀ ਸਾਡਾ ਕਾਰੋਬਾਰ ਚੰਗਾ ਸੀ, ਬੰਦਿਆਂ ਦੀ ਲੋੜ ਸੀ। ਫਿਰ ਫਾਦਰ ਸਾਹਿਬ ਨੇ ਕਹਿੰਦਾ ਪੜ੍ਹਾਈ ਦੀ ਕੀ ਲੋੜ ਆ, ਤੂੰ ਆਪਣੇ ਕਾਰੋਬਾਰ ਸਾਂਭੋ ਦੋਨੇ ਭਰਾ। ਫਿਰ ਅਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਸਾਨੂੰ ਉਹਨਾਂ ਨੇ ਨਵਾਂ ਕਾਰੋਬਾਰ ਸਪੇਅਰ ਪਾਰਟ ਦਾ, ਕਾਰ ਪਾਰਟ ਦਾ ਕਰਕੇ ਦਿੱਤਾ। ਹੁਣ ਸਾਡੇ ਕੋਲ ਸਾਰੀਆਂ ਕਾਰਾਂ ਦੇ ਤਕਰੀਬਨ ਅੰਬੈਸਡਰ, ਫੀਟ ਦਾ ਸਮਾਨ ਹੁੰਦਾ ਹੁੰਦਾ ਉਸ ਟਾਈਮ 'ਤੇ ਤਾਂ। ਹੁਣ ਤਾਂ ਹੋਂਡਾ ਦੀ ਆਈ ਟਵੰਟੀ ਆ ਗਈ, ਜਿਵੇਂ ਦੂਜੀਆਂ ਮਰੂਤੀ ਦੀਆਂ ਗੱਡੀਆਂ ਆ ਗਈਆਂ, ਟੋਇਟਾ ਦੀ ਗੱਡੀਆਂ ਆ ਗਈਆਂ, ਯਾਨੀ ਕਿ ਸਾਰਾ ਸਪੇਅਰ ਪਾਰਟ ਅਵੇਲੇਬਲ ਹੈਗਾ ਸਾਰਾ। ਟਾਇਰਾਂ ਦਾ ਕੰਮ ਵੀ ਹੈ, ਟਾਇਰਾਂ ਦੇ ਸਾਰੇ ਪਾਰਟਸ ਹੈਗੇ ਨੇ, ਟਾਇਰਾਂ ਦਾ ਸਮਾਨ ਹੈ। ਸਾਰੀਆਂ ਗੱਡੀਆਂ ਦੇ ਕਾਰ ਦੇ ਟਾਇਰ ਹੁੰਦੇ ਨੇ, ਜਿਵੇਂ ਐਮ ਆਰ ਐਫ ਹੋ ਗਿਆ, ਸੀਏਟ ਹੋ ਗਿਆ, ਜੇ ਕੇ ਹੋ ਗਿਆ, ਬਾਕੀ ਹੋਰ ਕਾਫੀ ਕੁਆਲਿਟੀਆਂ ਆਪਣੇ ਕੋਲ ਹੁੰਦੀਆਂ ਨੇ, ਅਵੇਲੇਬਲ ਨੇ ਸਾਰੀਆਂ।
ਸਟੱਡੀ ਪੂਰੀ ਕੀਤੀ, ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਤੁਸੀਂ ਕੰਮ ਨੂੰ ਟਾਇਰਾਂ ਦੇ ਨੂੰ ਸਿੱਖਿਆ ਅਤੇ ਇੱਧਰ ਕਾਰਾਂ ਦੇ ਕੰਮ ਦੇ ਵਿੱਚ ਲੱਗੇ ਰਹੇ, ਹੈ ਨਾ? ਜੇ ਹੁਣ ਗੱਲਬਾਤ ਕਰੀਏ ਸਰ, ਜਿਹੜੀ ਕਿ ਤੁਸੀਂ ਪਹਿਲਾਂ ਵੀ ਦੱਸਿਆ ਕਿ ਸਾਡੇ ਪਿਤਾ ਜੀ ਨੂੰ ਨਗਰ ਦੇ ਸਾਡੇ ਸਾਰੇ ਪਤਵੰਤ ਸੱਜਣ ਆਏ ਅਤੇ ਉਹਨਾਂ ਨੇ ਵੀ ਮਤਲਬ ਕੌਂਸਲਰ ਰਹੇ ਇੱਥੇ, ਰਾਜਨੀਤੀ ਦੇ ਵਿੱਚ ਰਹੇ। ਤੁਹਾਡਾ ਰਾਜਨੀਤੀ ਦੇ ਵਿੱਚ ਕਿਵੇਂ ਆਉਣਾ ਹੋਇਆ? ਕਦੋਂ ਤੁਸੀਂ ਰਾਜਨੀਤੀ ਦੇ ਵਿੱਚ ਪੈਰ ਧਰਿਆ?
ਪਹਿਲਾਂ ਸਾਡੇ ਫਾਦਰ ਸਾਹਿਬ ਰਹੇ ਜੀ ਉੱਨੀ ਸੌ ਉਨਾਸੀ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹੁਣ ਤੁਹਾਡੀ ਸਿਹਤ ਵੀ ਠੀਕ ਨਹੀਂ ਰਹਿੰਦੀ, ਛੱਡੋ ਪਰੇ, ਤੁਸੀਂ ਆਰਾਮ ਕਰਿਆ ਕਰੋ। ਫਿਰ ਵਿੱਚ ਦਸ ਸਾਲ ਦਾ ਵਕਫਾ ਪਿਆ। ਦੋ ਹਜ਼ਾਰ ਅੱਠ 'ਚ ਇਲੈਕਸ਼ਨ ਆਈ, ਫਿਰ ਮੁਹੱਲਾ ਨਿਵਾਸੀ ਸਾਡੇ ਪਤਵੰਤੇ ਮੁਹੱਲੇ 'ਚੋਂ ਆਏ, ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਹੁਣ ਤੁਸੀਂ ਸੇਵਾ ਸਾਂਭੋ। ਉਹਨਾਂ ਨੇ ਮੈਨੂੰ ਮੌਕਾ ਦਿੱਤਾ। ਦੋ ਹਜ਼ਾਰ ਅੱਠ ਤੋਂ ਮੈਂ ਇਲੈਕਸ਼ਨ ਲੜਦਾ ਆ ਰਿਹਾ। ਮੈਂ ਵੀ ਉਹਨਾਂ ਦੀ ਖਰਾ ਉਤਰਦਾ ਅਤੇ ਅੱਧੀ ਰਾਤੀ ਕੋਈ ਆਵਾਜ਼ ਮਾਰ ਦੇਵੇ, ਕਿਸੇ ਨੇ ਜਵਾਬ ਨਹੀਂ ਦਿੱਤਾ। ਸਾਨੂੰ ਤਾਂ ਸ਼ਹਿਰ ਨਾਲ ਪਿਆਰ ਆ ਜੀ, ਇੱਥੇ ਅਸੀਂ ਸਾਰਾ ਕੁਝ ਇੱਥੋਂ ਹੀ ਬਣਿਆ, ਜੋ ਵੀ ਸਾਡਾ ਅਸੀਂ ਮੁਕਾਮ 'ਤੇ ਪਹੁੰਚੇ ਹਾਂ। ਸ਼ਹਿਰ ਦਾ ਤਾਂ ਸ਼ਹਿਰ ਨਾਲ ਇੰਨਾ ਪਿਆਰ ਵੀ ਸ਼ਹਿਰ ਦਾ ਕੋਈ ਬਣ ਜਾਵੇ, ਸ਼ਹਿਰ ਦਾ ਸਫਾਈ ਦਾ ਧਿਆਨ ਹੋ ਜਾਵੇ, ਸ਼ਹਿਰ 'ਚ ਕੋਈ ਪਾਰਕ ਗਰਾਊਂਡ ਬਣ ਜਾਵੇ। ਫਿਰ ਸਾਡੀ ਭਾਰਤੀ ਯੋਗ ਸਥਾਨ ਹੈ, ਅਸੀਂ ਰਲ ਕੇ ਮਾਸਟਰ ਪਰਮਜੀਤ ਸਿੰਘ ਹੋਰਾਂ ਨਾਲ ਜਿਹੜਾ ਹਾਈ ਸਕੂਲ ਦਾ ਗਰਾਊਂਡ ਹੈ ਉਹ ਅਸੀਂ ਤਿਆਰ ਕੀਤਾ ਲੋਕਾਂ ਦੇ ਸ਼ਹਿਰ ਦੇ ਸਹਿਯੋਗ ਨਾਲ, ਹੱਥੀਂ ਮਿਹਨਤ ਕਰਕੇ। ਕਿ ਉਹ ਦੋਰਾਹੇ ਸ਼ਹਿਰ 'ਚ ਕੋਈ ਪਾਰਕ ਤਾਂ ਹੈ ਨਹੀਂ, ਉਹ ਇੱਕੋ ਹੀ ਪਾਰਕ ਹੈ, ਉਹ ਵੀ ਅਸੀਂ ਬਹੁਤ, ਹਾਂਜੀ ਹਾਂਜੀ, ਉਹ ਸਾਡੀ ਮਿਹਨਤ ਸੀਗੀ, ਸਾਡੇ ਸਾਰੀ ਟੀਮ ਦੀ ਮਿਹਨਤ ਸੀਗੀ, ਜਾਂ ਰਲ ਮਿਲ ਕੇ ਇਹ ਬਣਾਇਆ।
ਬਹੁਤ ਸੋਹਣਾ, ਬਹੁਤ ਸੋਹਣਾ ਪਾਰਕ ਬਣ ਗਿਆ, ਹੈ ਨਾ ਜੀ? ਹਾਂ ਹਾਂ।
ਸਾਨੂੰ ਵੀ ਹੁਣ ਬਹੁਤ ਸਕੂਨ ਹੁੰਦਾ। ਹੁਣ ਵੀ ਸਾਨੂੰ ਪਿਆਰ ਆ ਸ਼ਹਿਰ ਨਾਲ, ਪਿਆਰ ਆ ਵੀ ਕੋਈ ਹੋਰ ਸ਼ਹਿਰ ਸਾਫ਼ ਸੁਥਰਾ ਬਣ ਜਾਵੇ, ਕੋਈ ਵਧੀਆ ਬਣ ਜਾਵੇ ਕੋਈ, ਤਾਂ ਮੈਂ ਸਿਆਸਤ ਦੇ ਵਿੱਚ ਆਇਆ ਸੀਗਾ।
ਮੁਹੱਬਤ ਦੇ ਰਹੇ ਨੇ, ਬੜਾ ਸਤਿਕਾਰ ਮੁਹੱਬਤ ਦੇ ਰਹੇ ਨੇ, ਮਾਣ ਵੀ ਮਹਿਸੂਸ ਕਰਦੇ ਨੇ। ਤੁਹਾਡੀ ਵਾਰਡ ਦੇ ਨਾਲ ਨਾਲ ਸਾਰੇ ਦੋਰਾਹਾ ਵਾਸੀ ਤੁਹਾਡੇ 'ਤੇ ਬੜਾ ਮਾਣ ਮਹਿਸੂਸ ਕਰਦੇ ਨੇ। ਇਹ ਤਿੰਨੇ ਜਿੱਤਾਂ ਫਿਰ ਤੁਸੀਂ ਹਾਸਲ ਕੀਤੀਆਂ?
ਹਾਂਜੀ, ਦੋ ਹਜ਼ਾਰ ਅੱਠ 'ਚ ਥੋੜ੍ਹੀਆਂ ਵੋਟਾਂ ਮੈਂ ਰਹਿ ਗਿਆ ਸੀਗਾ ਜੀ। ਹਾਂ, ਦੋ ਵਾਰ ਕੌਂਸਲਰ ਬਣਿਆ, ਹੁਣ ਦੂਜੀ ਵਾਰ ਕੌਂਸਲਰ ਬਣਿਆ ਸੀ।
ਅੱਛਾ, ਦੋ ਦੋ ਵਾਰ ਕੌਂਸਲਰ ਹੋ ਨਾ।
ਪਹਿਲੀ ਵਾਰ ਮੈਂ ਛੇ ਸੌ ਤੀਹ ਵੋਟਾਂ ਦੇ ਜਿੱਤਿਆ ਸੀ, ਦੋ ਹਜ਼ਾਰ ਪੰਦਰਾਂ 'ਚ ਇਲੈਕਸ਼ਨ ਹੋਈ ਸੀ।
ਅੱਛਾ, ਗੱਲ ਕਰੀਏ ਸਰ ਤੁਹਾਡੇ ਬਿਜ਼ਨਸ ਦੀ, ਆਪਣੇ ਪਿਤਾ ਪੁਰਖੀ ਬਿਜ਼ਨਸ ਨੂੰ ਤੁਸੀਂ ਅੱਗੇ ਵਧਾ ਰਹੇ ਹੋ, ਬੜੀ ਮਾਣ ਵਾਲੀ ਗੱਲ ਆ। ਨਹੀਂ ਤਾਂ ਬੱਚੇ ਕਹਿੰਦੇ ਨੇ ਅੱਜ ਕੱਲ੍ਹ ਕੋਈ ਵੀ ਜੇ ਖੇਤੀਬਾੜੀ ਕਰਦਾ ਤਾਂ ਉਹ ਕਹਿੰਦੇ ਨੇ ਅਸੀਂ ਖੇਤੀਬਾੜੀ ਨਹੀਂ ਕਰਨੀ। ਮਾਪਿਆਂ ਦੇ ਕੰਮ ਨੂੰ ਜਿਹੜੇ ਬੱਚੇ ਨੇ ਉਹ ਕਰਕੇ ਰਾਜੀ ਨਹੀਂ ਹੈਗੇ। ਪਰ ਤੁਸੀਂ ਤਾਂ ਵੱਡੇ ਭਾਗਾਂ ਵਾਲੇ ਹੋ, ਤੁਹਾਡੇ ਪਿਤਾ ਜੀ ਰਾਹੀਂ, ਉਸ ਤੋਂ ਬਾਅਦ ਤੁ ਤੁਹਾਡੇ ਰਾਹੀਂ ਅਤੇ ਹੁਣ ਤੁਹਾਡੇ ਬੱਚਿਆਂ ਦੇ ਰਾਹੀਂ, ਅਤੇ ਮਤਲਬ ਜਿਹੜਾ ਇਹ ਤੁਹਾਡਾ ਕਾਰੋਬਾਰ ਆ ਮਤਲਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ। ਕੀ ਤੁਸੀਂ ਇਹ ਕਾਰੋਬਾਰ ਨੂੰ ਅੱਗੇ ਵਧਾਉਣ ਦੇ ਲਈ ਕੋਈ ਹੋਰ ਉਪਰਾਲੇ ਵੀ ਕਰ ਰਹੇ ਹੋ?
ਹਾਂਜੀ, ਅਸੀਂ ਤਾਂ ਹੁਣ ਜਿਹੜਾ ਕਾਰੋਬਾਰ ਕੀਤਾ ਤਾਂ ਬਹੁਤ ਟਾਈਮ ਮਾੜਾ ਦੇਖਿਆ ਹੋਇਆ। ਜਿਹੜਾ ਉੱਨੀ ਸੌ ਤਰਾਸੀ ਚੁਰਾਸੀ ਦੇ ਵਿੱਚ ਸਾਡਾ ਕੰਮ ਸੀ ਟੈਕਸੀ ਦੀ ਲਾਈਨ ਦਾ ਵੀ ਕੰਮ ਸੀਗਾ ਕਿ ਡਰਾਈਵਰ ਨੇ ਨਾਲ ਅਸੀਂ ਆਪ ਗੇੜਾ ਲਾਉਣ ਚੱਲ ਜਾਣਾ ਟੈਕਸੀ ਦਾ। ਫਿਰ ਸਾਡੇ ਕੋਲ ਟਰੈਕਟਰ ਟਰਾਲੀ ਸੀ ਭਰਤ ਪਾਉਣ ਵਾਲੀ।
ਹੂੰ
ਜਦੋਂ ਆਹ ਹਾਈਵੇ ਡਬਲ ਰੋਡ ਹੋਇਆ, ਉਦੋਂ ਤੀਹ ਰੁਪਏ ਟਰਾਲੀ ਸਿੱਟਦੇ ਹੁੰਦੇ ਸੀਗੇ, ਦਿਹਾੜੀ ਪੰਦਰਾਂ ਟਰਾਲੀਆਂ ਸਿੱਟ ਦੇਣੀਆਂ।
ਹੂੰ
ਉਹ ਵੀ ਅਸੀਂ, ਮੈਂ ਆਪ ਚਲਾਉਂਦਾ ਰਿਹਾ, ਮੈਂ ਬ੍ਰਦਰ ਵੀ ਚਲਾਉਂਦਾ ਰਿਹਾ, ਟੈਕਸੀ ਵੀ ਚਲਾਈ ਆ ਅਸੀਂ।
ਹੂੰ
ਉਸ ਤੋਂ ਬਾਅਦ ਮਿਹਨਤ ਕਰ ਕਰਕੇ ਇੱਥੇ ਪਹੁੰਚੇ ਹਾਂ। ਹੁਣ ਸਾਡੇ ਬੱਚੇ ਨੇ, ਉਹਨਾਂ ਦਾ ਹਰਿਆਲੀ ਜੰਮੇ ਨੇ, ਉਹਨਾਂ ਨੇ ਤਾਂ ਇਹ ਚੀਜ਼ਾਂ ਦੇਖੀਆਂ ਨਹੀਂ ਨਾ ਹੋਈਆਂ।
ਹੂੰ
ਸਾਡੇ ਫਾਦਰ ਸਾਹਿਬ ਨੂੰ ਪਤਾ ਜਾਂ ਸਾਨੂੰ ਪਤਾ, ਪਰ ਜਿਹੜਾ ਸਾਡੇ ਫਾਦਰ ਸਾਹਿਬ ਨੇ ਦੇਖਿਆ ਮਾੜਾ ਟਾਈਮ, ਉਹ ਤਾਂ ਅਸੀਂ ਵੀ ਨਹੀਂ ਦੇਖਿਆ।
ਹੂੰ ਹੂੰ ਉੱਨੀ ਸੌ ਸੰਤਾਲੀ ਦਾ ਦੌਰ, ਉੱਨੀ ਸੌ ਸੰਤਾਲੀ ਦੇ ਦੌਰ ਤੋਂ ਬਾਅਦ ਘਰ-ਬਾਰ ਨਹੀਂ ਹੈਗਾ, ਪੰਜਾਬ ਦੇ ਵਿੱਚ ਆਏ ਨੇ, ਫਿਰ ਸ਼ਹਿਰ ਤੋਂ ਸ਼ਹਿਰ ਮਾਈਗ੍ਰੇਸ਼ਨ ਹੋਣੀ, ਉਸ ਤੋਂ ਬਾਅਦ ਜਾਨਵਰ ਪਾਲਣੇ, ਮੱਝਾਂ ਗਾਵਾਂ ਚਾਰਨੀਆਂ, ਇੱਟਾਂ ਭੱਠਿਆਂ ਦਾ ਕੰਮ ਕਰਨਾ, ਢੋਆ ਢੁਆਈ ਦਾ ਕੰਮ ਕਰਨਾ, ਕਾਰ ਇਹ ਵਗੈਰਾ ਦੀ ਟੈਕਸੀ ਵਗੈਰਾ ਵੀ ਚਲਾਉਣੀ, ਹੋਰ ਵੀ ਮਤਲਬ ਬਹੁਤ ਇਹ ਕੰਮ ਸੀਗੇ। ਪਰ ਇਹ ਕਦੇ ਮਤਲਬ ਇਹਨਾਂ ਨੇ ਮਿਹਨਤ ਦਾ ਜਿਹੜਾ ਸਾਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਫਰਮਾਨ ਆ ਹੈ ਨਾ, ਕਿਰਤ ਕਰੋ ਨਾਮ ਜਪੋ ਵੰਡ ਛਕੋ ਵਾਲਾ, ਅਤੇ ਉਹ ਕਿਰਤ ਕਰਨ ਦਾ ਪੱਲਾ ਫੜ ਕੇ ਰੱਖਿਆ। ਅੱਜ ਇੱਕ ਸਫਲ ਇਹ ਬਿਜਨਸਮੈਨ ਨੇ, ਅੱਜ ਇੱਕ ਸਫਲ ਸਮਾਜਿਕ ਸੇਵੀ ਨੇ, ਅਤੇ ਆਪਣੇ ਨਾਲ ਨਾਲ ਸਾਰੇ ਮਤਲਬ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਵੀ, ਇੱਕ ਵਧੀਆ ਆਗੂ ਹੋਣ ਦੇ ਨਾਤੇ ਵੀ, ਪਾਰਟੀ ਦੇ ਕੰਮਾਂ ਦੇ ਵਿੱਚ ਵੀ ਅੱਗੇ ਹੋ ਕੇ ਕਾਲੂ ਜੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਹੁਣ ਅਸੀਂ ਅੱਗੇ ਗੱਲ ਨਾਲ ਸਿਲਸਿਲਾ ਵਧਾਵਾਂਗੇ। ਅਤੇ ਬੱਚਿਆਂ ਨੇ ਨਹੀਂ ਕਦੇ ਐਂ ਸੋਚਿਆ ਇਹ ਕਾਲੂ ਜੀ ਕਿ ਵੀ ਸਾਨੂੰ ਵੀ ਜਿੱਦਾਂ ਇੱਕ ਹੋਰ ਵੀ ਬਣੀ ਹੋਈ ਆ ਕੈਨੇਡਾ ਅਮਰੀਕਾ ਦੀ ਕਿ ਅਸੀਂ ਵੀ ਡੈਡੀ ਜੀ ਉੱਧਰ ਨੂੰ ਜਾਣਾ?
ਨਹੀਂ ਜੀ, ਮੇਰੇ ਬੱਚੇ ਦੋ ਨੇ, ਵੱਡੀ ਬੇਟੀ ਸੀ ਅਤੇ ਛੋਟਾ ਬੇਟਾ ਜਸਮਿੰਦਰ ਆ ਮੇਰਾ। ਬੇਟੀ ਦੀ ਮੈਰਿਜ ਅਸੀਂ ਕਰਤੀ ਸੀ ਦੋ ਹਜ਼ਾਰ ਸੋਲਾਂ 'ਚ, ਬੇਟੇ ਦੀ ਮੈਰਿਜ ਵੀ ਹੋ ਗਈ ਦੋ ਹਜ਼ਾਰ ਉੱਨੀ 'ਚ। ਪਰ ਇਹਦੇ ਨਾਲ ਦੇ ਜਿੰਨੇ ਇਹਦੇ ਯਾਰ ਦੋਸਤ ਸੀ ਸਾਰੇ ਕੈਨੇਡਾ ਚਲੇ ਗਏ। ਇਹਦਾ ਥੋੜ੍ਹਾ ਮਨ ਜਿਹਾ ਕਰਦਾ ਸੀਗਾ, ਪਰ ਇਹਦਾ ਇੰਨਾ ਇਹਨੇ ਕਿਹਾ ਨਹੀਂ ਗਾ। ਫਿਰ ਇਹਨੂੰ ਅਸੀਂ ਕਿਹਾ ਵੀ ਇੱਥੇ ਕਾਰੋਬਾਰ ਦਾਤੇ ਦੀ ਕਿਰਪਾ, ਤੂੰ ਆਪਣਾ ਕੰਮ ਸਾਂਭ ਇੱਥੇ ਹੀ, ਬਾਹਰ ਜਾ ਕੇ ਨੌਕਰੀ ਕਰਨੀ ਪੈਣੀ ਹੈ, ਇੱਥੇ ਤੂੰ ਮਾਲਕ ਆ, ਘਰ 'ਚ ਬੈਠਾ। ਪਰ ਉਹਨੇ ਮੰਨ ਲਈ, ਹੁਣ ਸਾਡੇ ਨਾਲ ਪੂਰਾ ਸਾਥ ਨਿਭਾ ਰਿਹਾ, ਨਾਲ ਕੰਮ ਕਰ ਰਿਹਾ, ਪੂਰੀ ਮਿਹਨਤ ਕਰ ਰਿਹਾ ਵੀ।
ਤੁਹਾਡੀ ਅਟੈਚਮੈਂਟ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਨਾਲ ਆ?
ਸਾਡੀ ਹੈਗੀ ਆ ਜੀ ਜੇ ਕੇ ਤਾਂ ਟਾਇਰ ਸਾਡੇ ਕੋਲ ਹੈਗਾ, ਜੇ ਕੇ, ਗੁਡੀਅਰ, ਐਮ ਆਰ ਐਫ, ਸੀਐਟ ਟਾਇਰਾਂ ਦਾ ਕੰਮ ਆ। ਬਾਕੀ ਸਾਡੇ ਕੋਲ ਕਾਰ ਪਾਰਟਸ ਨੇ, ਜਿਵੇਂ ਮੋਬਲ ਵਾਲੀਆਂ ਕੰਪਨੀਆਂ ਨੇ ਪੰਜ ਛੇ।
ਪੈਟਰੋਨੈਸ ਹੋ ਗਿਆ, ਕੈਸਟਰੋਲ ਹੋ ਗਿਆ ਅਤੇ ਟੋਟਲ ਹੋ ਗਈ, ਮੋਟਲ ਹੋ ਗਈ, ਮੋਬਿਲ ਹੋ ਗਈ, ਇਹ ਕੰਪਨੀਆਂ ਨਾਲ ਅਸੀਂ ਕੰਮ ਕਰ ਰਹੇ ਹਾਂ।
ਕੋਈ ਦਿੱਕਤ ਪਰੇਸ਼ਾਨੀ ਦਾ ਤਾਂ ਨਹੀਂ ਸਾਹਮਣਾ ਕਰਨਾ ਪੈ ਰਿਹਾ ਹੁਣ?
ਨਹੀਂ ਜੀ ਨਹੀਂ, ਕੋਈ ਦਿੱਕਤ ਨਹੀਂ। ਪਹਿਲੇ ਦਿਨ ਤੋਂ ਮਨ 'ਤੇ ਬੋਝ ਪਾਇਆ ਨਹੀਂ ਸੀ ਕਾਰੋਬਾਰ ਪ੍ਰਤੀ, ਮਿਹਨਤ ਹੀ ਕੀਤੀ ਹੈ ਸ਼ੁਰੂ ਤੋਂ। ਆਹ ਸਿਆਸਤ 'ਚ ਵੀ ਆਏ ਹਾਂ ਅਸੀਂ, ਉਹ ਵੀ ਜੋਬ ਸਮਝ ਕੇ ਕੀਤੀ ਆ, ਕਿਸੇ ਨਹੀਂ ਦਿਮਾਗ 'ਤੇ ਬੋਝ ਪਾ ਕੇ, ਚਾਹੇ ਦਿਹਾੜੀ ਲੱਗ ਜਾਵੇ ਕਿਸੇ ਨਾਲ ਚਲੇ ਗਿਆ, ਚਾਹੇ ਅੱਧਾ ਦਿਨ ਲੱਗ ਜਾਵੇ, ਆਪਣੇ ਕੋਲੋਂ ਆਪਣੀ ਗੱਡੀ ਦਾ ਤੇਲ ਫੂਕ ਕੇ ਜਾਈਦਾ, ਕਦੇ ਮਨ 'ਤੇ ਬੋਝ ਨਹੀਂ ਪਾਇਆ ਵੀ ਕੋਲੋਂ ਖਰਚ ਵੀ ਕਰੀਦਾ। ਆਹ ਹੁਣ ਮੁਹੱਲੇ ਦਾ ਪਾਣੀ ਆ, ਮੋਟਰ ਅਸੀਂ ਕੋਲੋਂ ਲਾਈ ਹੋਈ ਆ, ਕੋਲੋਂ ਬਿਜਲੀ ਦਾ ਫੂਕਦੇ ਹਾਂ, ਚਾਰ ਪੰਜ ਹਜ਼ਾਰ ਮੇਰੇ ਖਿਆਲ ਮਹੀਨੇ ਦਾ ਬਿੱਲ ਆਉਂਦਾ ਨਾ, ਬਿਜਲੀ ਦਾ ਬਿੱਲ ਜੀ।
ਬਿੱਲ ਭਰ ਦਿਓ। ਤੇਲ ਤੇਲ ਡੀਜ਼ਲ, ਹਾਂ। ਅੱਛਾ ਜੀ।
ਮੋਟਰ ਵੀ ਆਪਣੀ ਲਾਈ ਹੋਈ ਆ ਵੀ ਚੱਲ ਕਿਸੇ ਦਾ ਤੰਗੀ ਨਾ ਆਵੇ ਮੁਹੱਲਾ ਨਿਵਾਸੀ।
ਹੂੰ
ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ, ਜਾਣੀ ਕਿ ਦੋ ਸਾਲ ਦੇ ਕਰੀਬ ਹੋ ਗਏ।
ਹੂੰ
ਕੋਈ ਲੈਵਲ ਇੱਧਰ ਉੱਚਾ ਪਾਣੀ ਦਾ, ਇੱਧਰ ਨੀਵਾਂ ਮੁਹੱਲਾ ਸਾਡਾ, ਫਿਰ ਇੱਥੇ ਮੋਟਰ ਲਾ ਕੇ ਸਾਨੂੰ ਉਹ ਲਾਇਆ, ਮੱਗ ਪੰਪ ਲਾਇਆ, ਉਹਦੇ ਨਾਲ ਕੱਢਣਾ ਪੈਂਦਾ, ਉਹਦੇ ਨਾਲ ਚਲੋ ਮੁਹੱਲਾ ਸਾਡਾ ਸਾਫ਼ ਸੁਥਰਾ ਰਹਿੰਦਾ, ਵਾਰਡ ਠੀਕ ਰਹਿੰਦਾ।
ਹੂੰ ਹੂੰ। ਅੱਛਾ ਸਰ, ਮੈਂ ਪਹਿਲਾਂ ਵੀ ਚੱਲਦੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਸੀ ਕਿ ਤੁਸੀਂ ਇਹਨੂੰ ਬੜਾ ਇਹ ਜੰਗੀ ਪੱਧਰ 'ਤੇ ਅੱਗੇ ਲੈ ਕੇ ਜਾ ਰਹੇ ਹੋ। ਜਿਸ ਤਰ੍ਹਾਂ ਕਿ ਹੁਣ ਇਲੈਕਟ੍ਰੋਨਿਕ ਦਾ ਜ਼ਮਾਨਾ ਆ ਗਿਆ, ਇਸ ਤਰ੍ਹਾਂ ਦਾ ਕੋਈ ਇਹ ਬਿਜ਼ਨਸ ਨੂੰ ਹੋਰ ਵੀ ਅੱਗੇ ਐਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ ਹਾਂਜੀ, ਸਾਡੇ ਮਨ 'ਚ ਹੈ ਵੀ ਹੁਣ ਨਾਲ ਨਾਲ ਜਿਵੇਂ ਟਾਇਰਾਂ ਦਾ ਸਾਡਾ ਕੰਮ ਚੱਲ ਰਿਹਾ, ਪਹਿਲਾਂ ਟ ਟਾਇਰਾਂ ਦਾ ਸੀਗਾ, ਟਾਇਰਾਂ ਦਾ ਕੰਮ ਤਾਂ ਚੱਲਣਾ ਹੀ ਹੈ, ਵਧਣਾ ਹੀ ਹੈ ਦਿਨੋਂ ਦਿਨ, ਗੱਡੀਆਂ ਦੇ ਟਾਇਰ ਤਾਂ ਘਸਣੇ ਹੀ ਘਸਣੇ ਨੇ।
ਹੂੰ।
ਟਾਇਰ ਜਿਵੇਂ ਕਾਰ ਸਪੇਅਰ ਪਾਰਟ ਦੇ ਨਾਲ ਨਾਲ ਹੁਣ ਅੱਗੇ ਈ ਵੀ ਇਲੈਕਟ੍ਰੋਨਿਕ ਵਾਹਨ ਆ ਜਿਹੜੇ ਉਹ ਆ ਰਹੇ ਨੇ।
ਰਿਕਸ਼ਾ ਆ ਗਏ ਹੈ ਨਾ?
ਇਹ ਹਾਂਜੀ, ਈ ਵੀ ਜਾਣੀ ਸਾਰੀਆਂ ਕਾਰਾਂ ਵੀ ਇਲੈਕਟ੍ਰੋਨਿਕ ਆ ਰਹੀਆਂ ਨੇ, ਉਹ ਹੁਣ ਬੈਟਰੀ ਦਾ ਸਿਸਟਮ ਉਹ ਚੱਲਣਾ ਹੀ ਚੱਲਣਾ।
ਹੂੰ।
ਉਹ ਸਾਡੇ ਮਨ 'ਚ ਹੈਗਾ ਵੀ ਹੁਣ ਬੈਟਰੀ ਦਾ ਕਾਰੋਬਾਰ ਨਾਲ ਵਧਾਈਏ, ਅਸੀਂ ਸ਼ੁਰੂ ਕਰਾਂਗੇ ਛੇਤੀ ਹੋਈ ਇਸੇ ਸਾਲ 'ਚ।
ਯਾਨੀ ਕਿ ਤੁਸੀਂ ਬੈਟਰੀ ਦੇ ਕੰਮ ਨੂੰ ਅੱਗੇ ਵਧਾਉਣ ਦੇ ਲਈ ਫੁੱਲੀ ਪ੍ਰਿਪੇਅਰਡ ਹੋ। ਕੋਈ ਇਹਦੇ ਲਈ ਮਤਲਬ ਕਿਸੇ ਕੰਪਨੀ ਨਾਲ ਤੁਸੀਂ ਕੋਈ ਅਟੈਚਮੈਂਟ ਕੀਤੀ ਹੈ?
ਹਾਂਜੀ ਹਾਂਜੀ, ਕੰਪਨੀ ਨਾਲ ਗੱਲ ਚੱਲਦੀ ਹੈ ਜੀ, ਇੱਕ ਸਾਈਡ ਕੰਪਨੀ ਨਾਲ ਵੀ ਚੱਲਦੀ ਆ, ਦੂਜੀ ਨਾਲ ਹੋਰ ਇੱਕ ਦੋ ਕੰਪਨੀਆਂ ਨੇ, ਉਹਨਾਂ ਨਾਲ ਵੀ ਚੱਲਦਾ ਟਾਈ ਅਪ। ਦੇਖੋ ਕਿਹਦੇ ਨਾਲ ਸੈਟਿੰਗ ਬਹਿੰਦੀ ਆ, ਫਿਰ ਕਰਾਂਗੇ ਕੰਪਨੀਆਂ ਰਲ ਕੇ ਕੰਮ।
ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਦੱਸਦੇ ਸੀਗੇ ਵੀ ਪਹਿਲਾਂ ਉੱਧਰ ਬਾਜ਼ਾਰ ਦੇ ਵਿੱਚ ਹੁੰਦੀ ਸੀ, ਹੁਣ ਸੁੱਖ ਦੇ ਨਾਲ ਸੁੱਖ ਦੇ ਨਾਲ ਤੁਹਾਡੇ ਕੋਲ ਦੋ ਇੱਥੇ ਇਹ ਵਧੀਆ ਦੁਕਾਨਾਂ ਨੇ। ਕੋਈ ਹੋਰ ਤੁਹਾਨੂੰ ਮਤਲਬ ਇੱਧਰ ਪਰੇਸ਼ਾਨੀ ਤਾਂ ਨਹੀਂ ਆਊਗੀ ਕਿਸੇ ਤਰ੍ਹਾਂ ਦੀ ਵੀ, ਕੋਈ ਪਲੇਸਮੈਂਟ ਦੀ ਜਾਂ ਕਿਸੇ ਹੋਰ ਜਗ੍ਹਾ ਦੀ?
ਨਹੀਂ ਜੀ, ਜਗ੍ਹਾ ਸਾਡੇ ਕੋਲ ਵਾਧੂ ਆ ਪਿੱਛੇ, ਇਸ ਤੋਂ ਪਿੱਛੇ ਜਗ੍ਹਾ ਵੀ ਹੈਗੀ ਆ ਸਾਡੇ ਕੋਲ। ਅਸੀਂ ਤਾਂ ਪਾਰਕਿੰਗ ਵੀ ਆਪਣੀ ਛੱਡੀ ਬੈਠੇ ਹਾਂ ਰੋਡ ਤੋਂ, ਅਤੇ ਪਾਰਕਿੰਗ ਛੱਡੀ ਆ, ਚੱਲ ਗਾਹਕ ਨੂੰ ਖਰਚ ਕੇ ਤੰਗੀ ਨਾ ਆਵੇ ਗੱਡੀਆਂ ਖਿਲਾਰਨ ਦੀ।
ਬਿਲਕੁਲ, ਹਾਂ, ਖੁੱਲ੍ਹਾ ਖੁੱਲ੍ਹਾ। ਹੂੰ
ਪਿੱਛੇ ਜਗ੍ਹਾ ਹੈਗੀ, ਦਾਤੇ ਦੀ ਕਿਰਪਾ, ਜਗ੍ਹਾ ਵਾਧੂ ਆ ਸਾਡੇ ਕੋਲ।
ਹੂੰ। ਦੇਖੋ ਜੀ, ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਨੇ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਆ, ਯੁੱਧ ਨਸ਼ਿਆਂ ਵਿਰੁੱਧ। ਆਪਣੇ ਹਲਕੇ ਦੇ ਵਿੱਚ ਕਿੰਨਾ ਕੁ ਹੰਗਾਰਾ ਇਹਨੂੰ ਮਿਲ ਰਿਹਾ?
ਇਹ ਤਾਂ ਜੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਜਿਹੜਾ ਨਸ਼ਿਆਂ ਵਿਰੁੱਧ ਕੀਤਾ ਕੰਮ, ਬੜਾ ਸ਼ਲਾਘਾਯੋਗ ਆ, ਲੋਕੀ ਵੀ ਖੁਸ਼ ਨੇ। ਉਸ ਦਿਨ ਦੀ ਆ ਦੇਖੋ ਪੰਦਰਾਂ ਵੀਹ ਦਿਨਾਂ ਤੋਂ ਦਿੱਤੀਆਂ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ, ਕਿਤੇ ਮੋਬਾਇਲ ਖੋਹ ਲਿਆ, ਉਹ ਕਾਫੀ ਬੰਦ ਹੋ ਚੁੱਕੀਆਂ ਨੇ, ਕਾਫੀ ਫਰਕ ਪੈ ਗਿਆ।
ਬੰਦ ਬੰਦ ਹੋ ਗਿਆ, ਹਾਂ। ਹੂੰ
ਬਾਕੀ ਕਿਉਂ ਇਹਨਾਂ ਨੂੰ ਡਰਾਬਾ ਡਰੇ ਨੇ ਇਹ, ਕੁਛ ਭੱਜ ਗਏ, ਕੁਛ ਛੱਡ ਗਏ।
ਹੂੰ ਹੂੰ।
ਕਿਉਂ ਡਰ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਤਾਂ ਨਸ਼ੇ ਵਧਣੇ ਨਹੀਂ ਸੀਗੇ, ਵੱਧਦੇ ਸੀ, ਨਸ਼ਿਆਂ ਦੇ ਨਾਲ ਨਾਲ ਲੁੱਟਾਂ ਖੋਹਾਂ ਵੀ ਵੱਧਦੀਆਂ ਨੇ।
ਹਾਂ, ਬਿਲਕੁਲ।
ਹੁਣ ਕਾਫੀ ਫਰਕ ਪੈ ਚੁੱਕਿਆ।
ਚਲੋ, ਕਾਫੀ ਫਰਕ ਪਿਆ। ਕੁਲਵੰਤ ਜੀ, ਦੇਖੋ ਸਾਡਾ ਸਾਡਾ ਪੰਜਾਬ ਆ ਨਾ, ਅਸੀਂ ਇਹਨੂੰ ਰੰਗਲਾ ਪੰਜਾਬ ਸਾਰਿਆਂ ਨੇ ਮਿਲ ਮਿਲ ਜੁਲ ਕੇ ਬਣਾਉਣਾ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜ ਦਰਿਆ ਸੀਗੇ ਜਿਹੜੇ ਇਹਦੇ ਵਿੱਚ ਦੇਖੋ ਹੈ ਨਾ, ਅਤੇ ਸੋਨੇ ਸੋਨੇ ਦੀ ਧਰਤੀ ਆ, ਫਸਲਾਂ ਇੱਥੇ ਕਿੰਨੀਆਂ ਵਧੀਆ ਹੁੰਦੀਆਂ ਨੇ, ਹਰ ਚੀਜ਼ ਇੱਥੇ ਬਹੁਤ ਵਧੀਆ ਹੁੰਦੀ ਆ। ਸਾਡੇ 'ਤੇ ਵੱਡਾ ਪਤਾ ਨਹੀਂ ਕੀ ਨਜ਼ਰ ਲੱਗ ਗਈ ਪੰਜਾਬ ਨੂੰ ਕਿ ਉਹ ਇਹ ਡੌਲਿਆਂ ਵਾਲਾ ਪੰਜਾਬ, ਉਹ ਲਾਲੀਆਂ ਡੋਲਣ ਵਾਲਾ ਪੰਜਾਬ, ਉਹ ਭੰਗੜੇ ਪਾਉਂਦਾ ਪੰਜਾਬ ਨਸ਼ਿਆਂ ਦੇ ਛੇਵੇਂ ਦਰਿਆ ਦੇ ਤੌਰ ਦੇ ਉੱਤੇ ਇਹ ਇੱਕ ਇਹ ਕਲੰਕ ਜਿਹਾ ਸਾਡੇ 'ਤੇ ਲੱਗ ਗਿਆ। ਅਤੇ ਕੀ ਤੁਸੀਂ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੋ ਕਿ ਕਿ ਆਓ ਯਾਰ ਮੁੜੋ ਗਰਾਊਂਡਾਂ ਦੇ ਨਾਲ ਆਈਏ, ਆਪਾਂ ਖੁਰਾਕਾਂ ਖਾਈਏ ਅਤੇ ਦੇਸਾਂ ਵਿਦੇਸ਼ਾਂ ਦੀ ਦੌੜ ਨੂੰ ਛ ਦੌੜ ਨੂੰ ਛੱਡ ਕੇ ਇਹ ਪੰਜਾਬ ਨੂੰ ਮੁੜ ਰੰਗਲਾ ਬਣਾਈਏ। ਨੌਜਵਾਨਾਂ ਨੂੰ ਤੁਹਾਡਾ ਇਹ ਕਾਲੂ ਜੀ ਕੀ ਸੰਦੇਸ਼ ਆ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇੱਕ ਤਾਂ ਤੁਸੀਂ ਇੱਕ ਤਾਂ ਨੌਜਵਾਨ ਪੀੜ੍ਹੀ ਆਪਣੀ ਪਹਿਲਾਂ ਹੀ ਬਾਹਰ ਜਾ ਚੁੱਕੀ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਮੁਲਕਾਂ 'ਚ।
ਹਾਂਜੀ।
ਕੁਛ ਨੌਜਵਾਨ ਪੀੜ੍ਹੀ ਆ ਉਹ ਭਟਕ ਗਏ ਨੇ ਆਪਣੇ ਰਾਹ ਤੋਂ, ਨਸ਼ਿਆਂ ਨਾਲ ਜੁੜ ਗਏ। ਮੈਂ ਤਾਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗਾ, ਨਸ਼ਿਆਂ ਤੋਂ ਛੁਟਕਾਰਾ ਪਾਓ, ਛੱਡ ਕੇ ਆਪਣੇ ਚੰਗੇ ਰਾਹ ਲਓ, ਚੰਗੀ ਮਿਹਨਤ ਕਰੋ, ਆਪਣੇ ਕਾਰੋਬਾਰ ਕਰੋ, ਵੀ ਇਹ ਜ਼ਿੰਦਗੀ ਇੱਕ ਵਾਰ ਮਿਲਣੀ ਆ, ਵਾਰ ਵਾਰ ਨਹੀਂ ਮਿਲਦੀ।
ਹੂੰ
ਹੁਣ ਛੋਟੇ ਬੱਚੇ ਵੀ ਨੇ ਅੱਜ ਕੱਲ੍ਹ, ਮੈਂ ਦੇਖਦਾ ਮਾਵਾਂ ਨੂੰ ਚਾਹੀਦਾ ਆਪਣੇ ਮੋਬਾਇਲਾਂ ਨਾਲ ਜੁੜ ਗਏ ਬੱਚੇ, ਗਰਾਊਂਡਾਂ 'ਚ ਤਾਂ ਪਾਰਕਾਂ ਨਿਕਲਦੇ ਨਹੀਂ ਬੱਚੇ, ਮੋਬਾਇਲਾਂ ਨਾਲ ਜੁੜ ਗਏ, ਉਹ ਵੀ ਬਿਮਾਰੀ ਆ, ਨਸ਼ਾ ਹੀ ਆ ਕਿਸਮ ਦਾ।
ਹੂੰ ਹੂੰ
ਇਹ ਥੋੜ੍ਹੀ ਦੇਰ ਨੂੰ ਮੈਨੂੰ ਲੱਗਦਾ ਵੀ ਇਹ ਸਾਰੇ ਨਸ਼ਾ ਛੁਡਾਊ ਕੇਂਦਰ ਦੀ ਥਾਂ 'ਤੇ ਮੋਬਾਇਲ ਛੁਡਾਊ ਕੇਂਦਰ ਵੀ ਖੁੱਲ੍ਹ ਜਾਣਗੇ, ਜਿਵੇਂ ਅੱਜ ਕੱਲ੍ਹ ਬੱਚੇ ਮੋਬਾਇਲਾਂ ਨਾਲ ਜੁੜ ਗਏ।
ਹੂੰ ਹੂੰ ਹੂੰ
ਇਹ ਵੀ ਬੱਚਿਆਂ ਨੂੰ ਚਾਹੀਦਾ, ਉਹਨੇ ਮਾਵਾਂ ਨੂੰ ਚਾਹੀਦਾ, ਪੇਰੈਂਟਸ ਨੂੰ ਚਾਹੀਦਾ ਵੀ ਇਹਨਾਂ ਤੋਂ ਛੁਟਕਾਰਾ ਪਾਓ, ਬੱਚਿਆਂ ਨੂੰ ਕਿਤਾਬਾਂ ਨਾਲ ਜੋੜੋ ਜਾਂ ਗਰਾਊਂਡ ਨਾਲ ਜੋੜੋ।
ਹੂੰ ਹੂੰ ਗੁਰੂ ਸਾਹਿਬਾਨ ਨੇ ਦੇਖੋ ਨਾ ਸਾਨੂੰ ਸਿੱਖੀ ਬਖਸ਼ੀ ਆ, ਦਸਤਾਰ ਬਖਸ਼ੀ ਆ, ਕਿੰਨਾ ਸੋਹਣਾ ਲੱਗਦਾ ਮੇਰਾ ਭਰਾ ਦਸਤਾਰ ਬੰਨੀ ਦੇ ਵਿੱਚ ਹੈ ਨਾ, ਅਤੇ ਪਤਿਤ ਪਣੇ ਦੇ ਵਿੱਚ ਨੂੰ ਜਾ ਰਹੇ ਨੇ। ਤੁਸੀਂ ਊੜੇ ਨੂੰ ਅਤੇ ਜੂੜੇ ਨੂੰ, ਇਹ ਦਸਤਾਰਾਂ ਨੂੰ ਸੰਭਾਲਣ ਲਈ ਵੀ ਨੌਜਵਾਨਾਂ ਨੂੰ ਕੀ ਕਹੋਗੇ?
ਇਹ ਤਾਂ ਹੈ ਹੀ ਆ ਜੀ। ਇੱਕ ਤਾਂ ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਮੈਂ ਬੱਚਿਆਂ ਨੂੰ ਕਹਿੰਦਾ ਵੀ ਇੱਕ ਤਾਂ ਗੁਰੂ ਘਰ ਨਾਲ ਲੜ ਲੱਗੋ, ਗੁਰਬਾਣੀ ਨਾਲ ਜੁੜੋ, ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜ਼ਰੂਰੀ ਨੇ, ਸਿਹਤ ਵੀ ਆਪਣੀ ਜ਼ਰੂਰੀ ਹੈ ਅਤੇ ਗੁਰੂ ਦੇ ਲੜ ਵੀ ਲੱਗੋ।
ਹੂੰ
ਸਿੱਖੀ ਵੱਲ ਜੁੜਾਂਗੇ ਆਪਾਂ, ਮਨ ਆਪਣਾ ਸ਼ਾਂਤ ਹੋਊਗਾ, ਚੰਗੇ ਰਾਹ ਪਵਾਂਗੇ, ਮਾੜੇ ਪਾਸੇ ਆਪਣੇ ਜਾਣ ਦੀ ਲੋੜ ਹੀ ਨਹੀਂ ਪੈਣੀ।
ਬਿਲਕੁਲ ਸਰ।
ਇਹ ਪੜ੍ਹਾਈ ਦੇ ਨਾਲ ਨਾਲ ਆਪਾਂ ਗੁਰੂ ਦੇ ਲੜ ਵੀ ਲੱਗਣਾ ਚਾਹੀਦਾ, ਗੁਰੂ ਘਰ ਨਾਲ ਜੁੜੋ, ਆਪਣਾ ਚੰਗੇ ਪਾਸੇ ਸੇਵਾ, ਸਮਾਜ ਸੇਵਾ ਕਰੋ, ਆਪਣੇ ਲਈ ਹਰੇਕ ਕਰਦਾ, ਸਮਾਜ ਲਈ ਵੀ, ਦੂਜਿਆਂ ਲਈ ਵੀ ਕੁਛ ਨਾ ਕੁਛ ਕਰਕੇ ਜਾਣਾ ਚਾਹੀਦਾ।
ਹੂੰ
ਬੰਦਾ ਮਰਨ ਤੋਂ ਬਾਅਦ ਵੀ ਯਾਦ ਕਰੇ
ਹੂੰ ਵੀ ਕੋਈ ਕੰਮ ਕਰਕੇ ਗਏ ਆ ਜ਼ਿੰਦਗੀ ਦੇ ਵਿੱਚ, ਹੈ ਨਾ ਜੀ।
ਕਰਕੇ ਗਿਆ। ਹਾਂਜੀ, ਸਹੀ ਗੱਲ ਹੈ।
ਦੇਖੋ, ਨੌਜਵਾਨਾਂ ਨੂੰ ਸਾਡੇ ਬੜੇ ਹੀ ਸਤਿਕਾਰਯੋਗ ਵੱਡੇ ਭਰਾ ਕੁਲਵੰਤ ਸਿੰਘ ਕਾਲੂ ਕੌਂਸਲਰ ਨੇ ਅੱਠ ਨੰਬਰ ਵਾਰਡ ਤੋਂ ਵੱਡਾ ਸੰਦੇਸ਼ ਦਿੱਤਾ ਕਿ ਆਪਾਂ ਆਪਣੀ ਜਵਾਨੀ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਈਏ ਅਤੇ ਨਸ਼ੇ ਅਸੀਂ ਕਹਿੰਦੇ ਹਾਂ ਕਿ ਨਸ਼ੇ ਛੱਡ ਦਿਓ, ਕਿਵੇਂ ਛੱਡੇ ਜਾਣਗੇ? ਸਾਡੇ ਵੱਡੇ ਭਰਾ ਨੇ ਬਹੁਤ ਹੀ ਲਹਿਜੇ ਦੇ ਨਾਲ ਗਿਆਨ ਦੇ ਵਿੱਚ ਵਾਧਾ ਕਰਦੇ ਹੋਏ ਸਾਨੂੰ ਦੱਸਿਆ ਕਿ ਗੁਰਬਾਣੀ ਦੇ ਲੜ ਲੱਗੋ, ਗੁਰੂ ਦੇ ਲੜ ਲੱਗੋ। ਦੂਸਰੇ ਨੰਬਰ 'ਤੇ ਤੁਸੀਂ ਗਰਾਊਂਡਾਂ ਦੇ ਨਾਲ ਜੁੜੋ। ਤੀਸਰੇ ਨੰਬਰ 'ਤੇ ਚੰਗੀਆਂ ਤੁਸੀਂ ਜਿਹੜੀਆਂ ਖੁਰਾਕਾਂ ਨੇ ਉਹ ਖਾਓ। ਗੁਰਬਾਣੀ ਦੇ ਨਾਲ ਜੁੜੋ, ਗਰਾਊਂਡਾਂ ਦੇ ਨਾਲ ਜੁੜੋ, ਚੰਗੀ ਖੁਰਾਕ ਖਾਓ। ਅਤੇ ਜਿਹੜੀ ਤੁਸੀਂ ਇਹ ਆਪਣੇ ਮਨਾਂ ਦੇ ਵਿੱਚ ਰੱਖੀ ਹੋਈ ਆ ਨਾ ਗੱਲ ਕਿ ਵਿਦੇਸ਼ ਜਾ ਕੇ ਜਿਵੇਂ ਉੱਥੇ ਡਾਲਰ ਅਸੀਂ ਤੋੜ ਲਿਆਵਾਂਗੇ, ਇਹ ਚੀਜ਼ਾਂ ਨਹੀਂ ਹੈਗੀਆਂ। ਦੇਖੋ, ਤੁਹਾਡੇ ਸਾਡੀ ਇੰਟਰਵਿਊ ਬੜੇ ਸੁਖਾਵੇਂ ਸਮੇਂ ਦੇ ਵਿੱਚ ਹੋਈ ਆ। ਉਹੀ ਸਾਡੀ ਇੱਕ ਜਿਹੜੀ ਮੁਹਿੰਮ ਸੀਗੀ, ਉਹਨੂੰ ਅਸੀਂ ਅੱਗੇ ਵਧਾ ਰਹੇ ਹਾਂ ਕਿ ਇੱਕ ਸ਼ਖਸੀਅਤ, ਨੇਕ ਸ਼ਖਸੀਅਤ ਕਾਲੂ ਜੀ ਦੇ ਨਾਲ ਗੱਲਬਾਤ ਹੋਈ ਆ, ਜਿਨ੍ਹਾਂ ਨੇ ਦੇਖੋ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਸੰਤਾਲੀ ਤੋਂ ਜਦੋਂ ਦੇਸ਼ ਦੀ ਵੰਡ ਹੋਈ ਆ, ਮਕਾਨ ਨਹੀਂ ਸੀ, ਘਰ ਨਹੀਂ ਸੀ, ਆਪਣੇ ਡੰਗਰ ਪਾਲੇ, ਕਿੰਨਾ ਕੰਮ ਕੀਤਾ ਅਤੇ ਅੱਜ ਇਹ ਇੱਕ ਆਪਣੇ ਬਿਜ਼ਨਸ ਦੇ ਵਿੱਚ ਇੱਥੇ ਰਹਿ ਕੇ ਹੀ ਸਫਲ ਬਣੇ ਨੇ। ਕਿਉਂ ਨਾ ਅਸੀਂ ਇੱਕ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਣੇ ਪੰਜਾਬ ਨੂੰ ਰੰਗਲਾ ਬਣਾਈਏ, ਇੱਥੇ ਵਧੀਆ ਵਧੀਆ ਚੰਗੇ ਚੰਗੇ ਬਿਜ਼ਨਸ ਕਰੀਏ ਅਤੇ ਤਾਂ ਜੋ ਸਾਡਾ ਜਿਹੜਾ ਪੰਜਾਬ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਨੌਜਵਾਨ ਨਸ਼ਿਆਂ ਤੋਂ ਬਾਹਰ ਆਉਣ। ਇਹੀ ਇਹਨਾਂ ਦੀ ਵੀ ਕਾਮਨਾ, ਸਾਡੀ ਵੀ ਕਾਮਨਾ, ਆਪਾਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਈਏ। ਅਸੀਂ ਗੱਲ ਕਰ ਰਹੇ ਸੀਗੇ ਸਾਡੇ ਬੜੇ ਹੀ ਸਤਿਕਾਰਯੋਗ, ਮਾਣਯੋਗ ਵੱਡੇ ਭਰਾ ਇਹ ਕੌਂਸਲਰ ਕੁਲਵੰਤ ਸਿੰਘ ਕਾਲੂ ਨਾਲ। ਸਮਾਜ ਸੇਵੀ ਵੀ ਨੇ, ਧਾਰਮਿਕ ਵੀ ਨੇ, ਸਾਰੀਆਂ ਵਿਚਾਰਾਂ ਹੋਈਆਂ। ਪਾਰਟੀ ਦੇ ਨਾਲ ਲੱਗ ਕੇ ਆਪਣੇ ਜਿਹੜਾ ਦੋਰਾਹਾ ਸ਼ਹਿਰ ਆ ਉਹਨੂੰ ਅਤੀ ਸੁੰਦਰ ਬਣਾਉਣ ਦੇ ਲਈ, ਇਹਦੀ ਡਿਵੈਲਪਮੈਂਟ ਦੇ ਲਈ ਇਹ।